ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਹੋਪ ਕਿ ਸਾਰੇ ਵਧੀਆ। ਸੋ ਅੱਜ ਦੀ ਵੀਡੀਓ ਜਿਹੜੀ ਇਟਲੀ ਦੇ ਪੇਪਰਾਂ ਬਾਰੇ ਆ, ਉਹ ਸਿਰਫ ਤੇ ਸਿਰਫ ਹੈਗੀ ਆ ਇੱਕ ਪੇਪਰ ਦੀ ਟਾਈਪ ਜਿਹੜੀ ਹੈਗੀ ਆ, ਜਿਹਨੂੰ ਬੋਲਦੇ ਹੈਗੇ ਆ ਕਾਰਤਾ ਬਲੂ ਪੇਪਰ। ਸੋ ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਆ, ਕੁਝ ਇਨਫੋਰਮੇਸ਼ਨ ਮੈਂ ਤੁਹਾਨੂੰ ਦਊਂਗਾ ਬਲੂ ਕਾਰਤਾ ਬਾਰੇ ਤੇ ਕੁਝ ਇਨਫੋਰਮੇਸ਼ਨ ਜਿਨ੍ਹਾਂ ਨੇ ਪੇਪਰ ਭਰਾਏ ਸੀਗੇ ਉਹ ਦੇਣ, ਜਿਨ੍ਹਾਂ ਦੇ ਵੀਜ਼ੇ ਲੱਗੇ ਆ ਇਹਦੇ ਉੱਤੇ, ਠੀਕ ਆ। ਕਿਉਂਕਿ ਪਿਛਲੇ 2-3 ਹਫ਼ਤਿਆਂ ਤੋਂ ਬਲੂ ਕਾਰਤਾ ਦੇ ਰਿਲੇਟਡ ਬਹੁਤ ਜ਼ਿਆਦਾ ਕਮੈਂਟ ਆਏ ਆ, ਮੈਸੇਜ ਆਏ ਆ ਕਿ ਭਾਜੀ, ਬਲੂ ਕਾਰਤਾ ਵਾਲੇ ਪੇਪਰ ਜਿਹੜੇ ਹੈਗੇ ਆ ਜਾਂ ਕਾਰਤਾ ਬਲੂ ਜਿਹੜੇ ਪੇਪਰ ਹੈਗੇ, ਕੀ ਹੁੰਦੇ ਆ। ਜਿੰਨੀ ਕਿ ਮੈਨੂੰ ਇਨਫੋਰਮੇਸ਼ਨ ਹੈਗੀ ਆ, ਉਹਦੇ ਬਾਰੇ ਮੈਂ ਤੁਹਾਨੂੰ ਜ਼ਰੂਰ ਦੱਸੂੰਗਾ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਜਿਹੜਾ ਬਲੂ ਕਾਰਤਾ ਵਾਲਾ ਪੇਪਰ ਆ, ਲਾਈਕ ਜਿੱਦਾਂ ਸਕਿੱਲ ਵਰਕਰ ਜਿਹੜੇ ਹੁੰਦੇ ਉਹਨਾਂ ਵਾਸਤੇ ਹੁੰਦੀ ਇਹ, ਕਿ ਜਿੱਦਾਂ ਇੰਡੀਆ ਦੇ ਵਿੱਚ ਜਿਸ ਬੰਦੇ ਨੇ ITI, diploma ਕੀਤਾ ਹੋਵੇ ਜਾਂ ਉਹਦੇ ਰਿਲੇਟਡ ਉਹਦਾ ਐਕਸਪੀਰੀਅੰਸ ਹੋਵੇ 2-3 ਸਾਲ ਦਾ, ਠੀਕ ਹੈ, ਉਹ ਇਹ ਪੇਪਰ ਭਰ ਸਕਦੇ ਆ। ਇਹ ਪੇਪਰ ਜਿਹੜੇ ਹੈਗੇ ਆ ਕਾਰਤਾ ਬਲੂ ਵਾਲੇ, ਇਹ ਕਿੰਨੇ ਟਾਈਮ ਦੇ ਵਿੱਚ ਨਿਕਲ ਜਾਂਦੇ ਆ? ਇਹਨੂੰ ਵੱਧ ਤੋਂ ਵੱਧ 10 ਕੁ ਦਿਨ ਲੱਗਦੇ ਆ। ਇਹ ਜਲਦੀ ਨਿਕਲਣ ਵਾਲੇ ਪੇਪਰ ਆ, ਜ਼ਿਆਦਾ ਮਹਿੰਗੇ ਪੇਪਰ ਨਹੀਂ ਹੁੰਦੇ ਇਹ, ਠੀਕ ਆ। ਪਰ ਜੇਕਰ ਤੁਹਾਡੀ India government approved degree, diploma ਹੈਗਾ ਆ, ਵੈਲ ਜਿਹੜਾ ਕੰਪਨੀ ਨੋਨ ਹੈਗੀ ਆ, ਉਹਦੇ ਤੇ ਤੁਹਾਡਾ ਐਕਸਪੀਰੀਅੰਸ ਹੈਗਾ ਆ, ਤੁਹਾਡੇ ਪੇਪਰ ਉੱਥੇ ਇਹ ਵਾਲੀਆਂ ਸਾਰੀਆਂ ਚੀਜ਼ਾਂ ਨਾਲ ਲੱਗਣੀਆਂ ਆ ਮਾਲਕ ਦੇ ਪੇਪਰਾਂ ਦੇ ਵਿੱਚ, ਤੁਹਾਡੀ ਫਾਈਲ ਰੈਡੀ ਹੋਣੀ ਆ, ਫਿਰ ਉੱਥੋਂ ਇਹ ਨੂਲਾ ਉਸਤਾ ਨਿਕਲ ਜਾਂਦਾ ਹੈਗਾ। ਇਹਦੇ ਜਿਹੜਾ ਨੂਲਾ ਉਸਤਾ ਹੁੰਦਾ ਆ, ਉਹਦੀ ਜਿਹੜੀ ਅਪਾਇੰਟਮੈਂਟ ਲੈਣੀ ਹੁੰਦੀ ਆ, ਉਹ ਇੱਕ ਅਲੱਗ ਕੈਟਾਗਰੀ ਦੇ ਵਿੱਚ ਹੁੰਦੀ ਆ ਤੇ ਅਪਾਇੰਟਮੈਂਟ ਵੀ ਜਲਦੀ ਮਿਲਦੀ ਆ, ਜਲਦੀ ਪੇਪਰ ਜਮ੍ਹਾਂ ਹੋ ਜਾਂਦੇ ਆ। ਜਦੋਂ ਪੇਪਰ ਜਮ੍ਹਾਂ ਹੋ ਜਾਂਦੇ ਆ ਤਾਂ ਹੋ ਸਕਦਾ ਕਿ ਤੁਹਾਡੇ ਫੀਲਡ ਦੇ ਰਿਲੇਟਡ ਇੰਟਰਵਿਊ ਕੰਡਕਟ ਕੀਤੀ ਜਾਵੇ ਐਮਬੈਸੀ ਵੱਲੋਂ, ਉਸ ਤੋਂ ਬਾਅਦ ਵੀਜ਼ਾ ਜਿਹੜਾ ਹੈਗਾ ਆ ਉਹ ਗ੍ਰਾਂਟ ਹੁੰਦਾ ਆ। ਸੋ ਮੋਸਟ ਆਫ ਦਾ ਜਿੰਨੇ ਵੀ ਮੈਂ ਬਲੂ ਕਾਰਤਾ, ਕਾਰਤਾ ਬਲੂ ਜੋ ਵੀ ਪੇਪਰ ਜਿਨ੍ਹਾਂ ਨੇ ਭਰੇ ਹੋਏ ਆ, ਹਜੇ ਤੱਕ ਮੈਨੂੰ ਕਿਸੇ ਦਾ ਰਿਜ਼ਲਟ ਕਹਿ ਦਈਏ ਕਿ ਵੀਜ਼ਾ ਲੱਗ ਕੇ ਮੈਨੂੰ ਨਹੀਂ ਹਜੇ ਤੱਕ ਕੋਈ ਵੀ ਇਦਾਂ ਦਾ ਨਿਊਜ਼ ਮਿਲੀ ਹੈਗੀ ਆ। ਜੇ ਤੁਹਾਡੇ ਵਿੱਚੋਂ ਕੋਈ ਵੀਡੀਓ ਦੇਖ ਰਿਹਾ ਆ ਕਾਰਤਾ ਬਲੂ ਵਾਲਾ ਜਾਂ ਬਲੂ ਕਾਰਤਾ ਹੈ ਨਾ, ਜੋ ਵੀ ਇਹਨੂੰ ਆਪਾਂ ਬਲੂ ਕਾਰਤਾ ਜਾਂ ਕਾਰਤਾ ਬਲੂ ਦੋਨੇ ਹੀ ਬੋਲ ਦਿੰਦੇ ਆ, ਉਹਦਾ ਵੀਜ਼ਾ ਆਇਆ ਹੋਇਆ, ਥੱਲੇ ਕਮੈਂਟ ਜ਼ਰੂਰ ਕਰਿਓ। ਆਪਾਂ ਉਹਦੀ ਪ੍ਰੋਫਾਈਲ ਦੇ ਉੱਤੇ ਇੱਕ ਵੀਡੀਓ ਪ੍ਰੋਪਰ ਬਣਾਵਾਂਗੇ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਜਿਹੜੇ ਇਹ ਵਾਲੇ ਪੇਪਰ ਹੁੰਦੇ ਆ ਤੇ ਵੀਜ਼ਾ ਲੈਣਾ ਕਿੰਨਾ ਕੁ ਸੌਖਾ ਆ, ਕਿੰਨਾ ਕੁ ਔਖਾ ਆ। ਉਹ ਆਪਣੇ ਪੈਸੇ ਨਾ ਬਲੌਕ ਕਰਕੇ ਬਹਿ ਜਾਣ ਕਿਸੇ ਵੀ ਏਜੰਟ ਦੇ ਕੋਲੋਂ, ਠੀਕ ਹੈ ਜੀ। ਸੋ ਮੇਰੇ ਭਰਾ ਭੈਣ ਜਿਹੜੇ ਵੀ ਕਾਰਤਾ ਬਲੂ ਦੇ ਪੇਪਰ ਭਰਾਏ ਆ, ਅੰਦਰ ਫਾਈਲਾਂ ਜਮ੍ਹਾਂ ਆ ਤੁਹਾਡੀਆਂ, ਉਹਨਾਂ ਦੀ ਜਦੋਂ ਵੀ ਰਿਜ਼ਲਟ ਆਂਦਾ ਹੈਗਾ ਆ, ਹਾਂ ਜਾਂ ਨਾ ਥੱਲੇ ਕਮੈਂਟ ਜ਼ਰੂਰ ਕਰ ਦਿਓ। ਬਾਕੀ ਬਲੂ ਕਾਰਤਾ ਦਾ ਜਿਹੜਾ ਪ੍ਰੋਸੈਸਿੰਗ ਟਾਈਮ ਹੈਗਾ ਆ, ਉਹ ਸੇਮ ਹੀ ਹੁੰਦਾ ਆ, 20 ਤੋਂ 25 ਦਿਨ ਲੱਗਦੇ ਆ। ਜਿਨ੍ਹਾਂ ਬੰਦਿਆਂ ਦੇ ਹਜੇ ਤੱਕ ਵੀ ਵੀਜ਼ਾ ਨਹੀਂ ਆਏ ਹੈਗੇ, ਜਿਨ੍ਹਾਂ ਨੇ ਜੁਲਾਈ ਦੇ ਐਂਡ, ਮਤਲਬ 20, 23, 23, 24, 25 ਦੇ ਜੁਲਾਈ ਦੇ ਵਿੱਚ ਜਾਂ ਅਗਸਤ ਦੇ ਮਹੀਨੇ ਜਿਹੜੇ ਪੇਪਰ ਆਪਣੇ ਜਮ੍ਹਾਂ ਕਰਵਾਏ ਸੀਗੇ ਐਮਬੈਸੀ ਦੇ ਵਿੱਚ, ਹਨਾ, VFS ਦੇ ਵਿੱਚ, ਉਹਨਾਂ ਨੂੰ ਸਤੰਬਰ 10-12 ਤਰੀਕ ਤੱਕ ਵੇਟ ਕਰਨੀ ਹੀ ਪੈਣੀ ਆ। ਉਦੋਂ ਤੱਕ ਹੀ ਤੁਹਾਡਾ ਰਿਜ਼ਲਟ ਜਿਹੜਾ ਹੈਗਾ ਉਹ ਮਿਲਣਾ ਸ਼ੁਰੂ ਹੋ ਜਾਣਾ ਆ।
ਸੋ ਇਹ ਪੂਰੀ ਦੀ ਪੂਰੀ ਜਿਹੜੀ ਵੀਡੀਓ ਹੈਗੀ ਆ, ਇਹਦੇ ਵਿੱਚ ਜਿਹੜੇ ਵੀ ਕਮੈਂਟਸ ਤੁਸੀਂ ਕਰਨੇ ਬਲੂ ਕਾਰਤਾ ਦੇ ਰਿਲੇਟਡ ਪਾਇਓ, ਜਿੰਨੀ ਕਿ ਤੁਹਾਨੂੰ ਇਨਫੋਰਮੇਸ਼ਨ ਹੈਗੀ ਹੈ ਜ਼ਰੂਰ ਦਿਓ, ਜਿਹਦਾ ਵੀ ਵੀਜ਼ਾ ਲੱਗਾ ਹੈਗਾ ਆ। ਬਾਕੀ ਇੱਕ ਛੋਟੀ ਜਿਹੀ ਅਪੀਲ, ਜਿਵੇਂ ਕਿ ਮੈਂ ਪਹਿਲਾਂ ਵੀ ਕਰਦਾ ਹੁੰਦਾ, ਕੋਈ ਵੀ ਮੇਰਾ ਵੀਰ ਭਰਾ ਮੈਨੂੰ WhatsApp ਦੇ ਉੱਤੇ ਜਾਂ ਸਿੱਧਾ ਡਾਇਰੈਕਟ ਕਾਲ Instagram ਦੇ ਉੱਤੇ ਨਾ ਕਰਿਆ ਕਰੋ। ਜਿਹੜੀ ਵੀ ਇਨਫੋਰਮੇਸ਼ਨ ਤੁਸੀਂ ਲੈਣੀ ਹੁੰਦੀ ਆ, ਕਮੈਂਟ ਬਾਕਸ ਜਿਹੜਾ ਹੈਗਾ ਆ Instagram ਦਾ, ਇਨਬਾਕਸ ਨਹੀਂ, ਕਮੈਂਟ ਬਾਕਸ ਜਿਹੜਾ Instagram ਦਾ ਹੈਗਾ ਆ, ਉੱਥੇ ਹੀ ਤੁਹਾਨੂੰ ਜਵਾਬ ਮਿਲਣਾ। Instagram ਦੇ ਇਨਬਾਕਸ ਦੇ ਵਿੱਚ ਵੀ ਬਹੁਤ ਜ਼ਿਆਦਾ ਮੈਸੇਜ ਆਉਂਦੇ ਹੈਗੇ ਆ, ਉੱਥੇ ਮੇਰਾ ਭਰਾ ਕੋਈ ਕਮੈਂਟ ਨਾ ਕਰਿਓ। ਉੱਥੇ ਸਿਰਫ ਤੇ ਸਿਰਫ ਕਮੈਂਟ ਜਿਨ੍ਹਾਂ ਦੇ ਹੋਣਗੇ ਉਹਨਾਂ ਦੇ ਜਵਾਬ ਮਿਲਣਗੇ। YouTube ਤੇ ਜਿਨ੍ਹਾਂ ਦੇ ਕਮੈਂਟ ਹੋਣਗੇ ਜਵਾਬ ਮਿਲਣਗੇ। ਜੇ WhatsApp ਤੇ ਤੁਸੀਂ ਮੈਨੂੰ ਕਾਲ ਕਰੋਗੇ ਜਾਂ ਮੈਸੇਜ ਕਰੋਗੇ ਕਿ ਭਾਜੀ ਇੰਨਾ ਚਿਰ ਹੋ ਗਿਆ ਫਾਈਲ ਜਮ੍ਹਾਂ ਹੋਈ ਨੂੰ, ਕਿੰਨਾ ਟਾਈਮ ਲੱਗੂਗਾ, ਉਹਦਾ ਕੋਈ ਜਵਾਬ ਨਹੀਂ ਮਿਲਣਾ। ਸੋ ਇੱਕ ਰਿਕੁਐਸਟ ਆ, ਕਿਉਂਕਿ ਬਹੁਤ ਜ਼ਿਆਦਾ ਮੈਸੇਜ ਆ ਜਾਂਦੇ ਆ, ਇੰਨੇ ਮੈਸੇਜਾਂ ਦਾ ਜਵਾਬ ਦੇਣਾ, ਇੰਨੇ ਮੈਸੇਜਾਂ ਦਾ ਫੀਡਬੈਕ ਦੇਣਾ ਮੇਰੇ ਲਈ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਕਿਉਂਕਿ ਇੱਕ ਮਾਹੌਲ ਜਿਹੜਾ ਹੈਗਾ ਇੱਥੇ ਪੰਜਾਬ ਦੇ ਵਿੱਚ ਹੜ੍ਹਾਂ ਦਾ ਆ, ਉੱਪਰੋਂ ਇੱਕ ਜੌਬ ਵੀ ਮੇਰੀ ਹੁੰਦੀ ਆ। ਸੋ ਅਸੀਂ ਉੱਧਰ ਵੀ ਕੁਛ ਮਤਲਬ ਜਿਹੜੀ ਹੈਗੀ ਆ ਸੁਸਾਇਟੀ ਜਿੱਦਾਂ ਰਲ ਕੇ ਆਪਾਂ, ਸਾਡੀ ਜਿੱਦਾਂ ਸੁਸਾਇਟੀ ਹੈਗੀ ਐਂਬੀਸ਼ਨ ਚੈਰਿਟੀ ਵੈਲਫੇਅਰ ਸੁਸਾਇਟੀ, ਉਹਦੇ ਵੱਲੋਂ ਵੀ ਰਾਹਤ ਜਿਹੜੇ ਫੰਡ ਹੈਗੇ ਆ ਉਹ ਕਰ ਰਹੇ ਹੈਗੇ ਆ। ਜਿਹੜੇ ਇਸ ਮੁਹਿੰਮ ਦੇ ਵਿੱਚ ਜੁੜਨਾ ਚਾਹੁੰਦੇ ਆ ਉਹ ਆਹ ਨੰਬਰਾਂ ਦੇ ਉੱਤੇ ਕੰਟੈਕਟ ਕਰ ਸਕਦੇ ਆ। ਸਿਰਫ ਤੇ ਸਿਰਫ ਉਹੀ ਜਿਹੜੇ ਇਸ ਮੁਹਿੰਮ 'ਚ ਜੁੜਨਾ ਚਾਹੁੰਦੇ ਆ, ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਸੇਵਾ ਕਰਨਾ ਚਾਹੁੰਦੇ ਆ, ਜਾਂ ਤੁਸੀਂ ਹੜ੍ਹ ਪੀੜਤ ਇਲਾਕੇ ਦੇ ਵਿੱਚ ਹੈਗੇ ਆ, ਸੇਵਾ ਲੈਣਾ ਚਾਹੁੰਦੇ ਆ, ਕੰਟੈਕਟ ਕਰ ਸਕਦੇ ਆ। ਬਾਕੀ ਜਿਸ ਵੀ ਮੇਰੇ ਭਰਾ ਨੇ ਇਨਫੋਰਮੇਸ਼ਨ ਲੈਣੀ ਹੋਵੇ, ਕੋਈ ਕੁਐਸਚਨ ਹੋਵੇ, ਉਹ ਸਿਰਫ ਤੇ ਸਿਰਫ ਕਮੈਂਟ ਕਰੋ ਇੰਸਟਾਗ੍ਰਾਮ ਪੇਜ ਦੇ ਉੱਤੇ ਜਾਂ ਫੇਸਬੁੱਕ ਦੇ ਉੱਤੇ ਜਾਂ YouTube ਦੇ ਉੱਤੇ। ਇਨਬਾਕਸ ਨਾ ਕਰੋ, ਕਾਲ ਨਾ ਕਰੋ। ਇੱਕ ਬਹੁਤ ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਮੈਸੇਜ ਕਾਲ ਬਹੁਤ ਜ਼ਿਆਦਾ ਹੋ ਜਾਂਦੇ ਆ, ਕਈ ਵਾਰੀ ਬੰਦਾ ਬਿਜ਼ੀ ਹੁੰਦਾ, ਚੰਗੀ ਤਰ੍ਹਾਂ ਕਾਲ ਨਹੀਂ ਅਟੈਂਡ ਹੁੰਦੀ, ਬੰਦੇ ਨੂੰ ਵੀ ਫਿਰ ਇਹ ਫੀਡਬੈਕ ਵਧੀਆ ਨਹੀਂ ਜਾਂਦੀ ਕਿ ਬੰਦੇ ਨੇ ਗੱਲ ਸਹੀ ਤਰ੍ਹਾਂ ਕੀਤੀ ਜਾਂ ਨਹੀਂ ਕੀਤੀ। So it's humble request to all of you that ਕਿ ਕੋਈ ਵੀ ਬੰਦਾ ਕਿਸੇ ਵੀ ਤਰ੍ਹਾਂ ਦਾ ਕਾਲ ਮੈਸੇਜ ਡਾਇਰੈਕਟ ਨਾ ਕਰਿਆ ਕਰੋ। ਇੱਕ ਸਭ ਤੋਂ ਜਿਹੜੀ ਅਨੋਖੀ ਗੱਲ ਇਹ ਆ ਕਿ ਜਦੋਂ ਵੀ ਤੁਸੀਂ ਕਾਲ ਮੈਸੇਜ ਕਰਦੇ ਆ ਹਨਾ, ਟਾਈਮ ਨਹੀਂ ਦੇਖਿਆ ਜਾਂਦਾ, ਰਾਤ ਦੇ 12 ਵਜੇ ਵੀ ਮੈਸੇਜ ਕਾਲ ਆਉਂਦੇ ਆ ਹਨਾ ਇੰਡੀਆ ਦੇ, ਬੰਦਾ ਉਦੋਂ ਸੁੱਤਾ ਹੁੰਦਾ ਆ, ਫੈਮਿਲੀ ਕੋਲ ਹੁੰਦੀ ਆ, ਸਾਰੇ ਡਿਸਟਰਬ ਹੁੰਦੇ ਆ ਨਾ। ਸੋ ਰਿਕੁਐਸਟ ਆ, ਜਿਨ੍ਹਾਂ ਨੇ ਵੀ ਕੋਈ ਇਨਫੋਰਮੇਸ਼ਨ ਲੈਣੀ ਕਮੈਂਟ ਕੀ ਕਰਿਓ, ਤੇ ਜਿਹੜੇ ਬੰਦਿਆਂ ਦੇ ਬਲੂ ਕਾਰਤਾ ਦੇ ਵੀਜ਼ੇ ਲੱਗੇ ਆ ਉਹ ਜ਼ਰੂਰ ਆਪਣੀ ਪ੍ਰੋਫਾਈਲ ਸ਼ੇਅਰ ਕਰੋ, ਉਸ ਬੰਦੇ ਦੀ ਪ੍ਰੋਪਰ ਆਪਾਂ ਵੀਡੀਓ ਬਣਾ ਕੇ ਆਪਣੇ ਚੈਨਲ ਤੇ ਪਾਵਾਂਗੇ।